ਸਰ ਦੇ ਨੇੜੇ ਸਾਨੂੰ ਇਤਲਾਹ ਮਿਲੀ ਸੀ ਵੀ ਇੱਥੇ ਇੱਕ ਗੱਡੀ ਨੂੰ ਅੱਗ ਲੱਗੀ ਹੋਈ ਹੈ। ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਪਹੁੰਚ ਗਈ ਹੈ। ਇੱਥੇ ਆ ਕੇ ਪਤਾ ਲੱਗਾ ਵੀ ਇਹਨਾਂ ਦਾ ਕੋਈ ਆਪਸ ਵਿੱਚ ਝਗੜਾ ਹੋਇਆ ਦੋ ਧਿਰਾਂ ਦਾ। ਦੋ ਗੱਡੀਆਂ ਸੀ ਤੇ ਉਹ ਗੱਡੀ ਨੂੰ ਅੱਗ ਲੱਗ ਗਈ। ਜਿਹੜਾ ਜ਼ਖਮੀ ਬੰਦਾ ਸੀ, ਉਹਨੂੰ ਹਸਪਤਾਲ ਭੇਜ ਦਿੱਤਾ।
patiala ਦੇ ਦੇਵੀਗੜ੍ਹ ਰੋਡ ਤੇ ਸਥਿਤ ਗੁਰਦੁਆਰਾ ਨਾਨਕਸਰ ਸਾਹਿਬ ਦੇ ਨੇੜੇ ਦੋ ਗੁੱਟਾਂ ਵਿਚਾਲੇ ਹੋਈ ਲੜਾਈ ਤੋਂ ਬਾਅਦ ਇੱਕ ਕਾਰ ਨੂੰ ਅੱਗ ਲਗਾ ਦਿੱਤੀ ਗਈ ਅਤੇ ਦੂਜੀ ਕਾਰ ਦੀ ਭੰਨਤੋੜ ਕਰ ਦਿੱਤੀ ਗਈ ਹੈ, ਪਰ ਫਿਲਹਾਲ ਇਸ ਵਿੱਚ ਕੋਈ ਜ਼ਖਮੀ ਨਹੀਂ ਹੋਇਆ। ਪੁਲਿਸ ਇਸ ਮਾਮਲੇ ਦੇ ਵਿੱਚ ਕੁਝ ਕਹਿਣ ਤੋਂ ਪਿੱਛੇ ਹਟ ਰਹੀ ਹੈ।
ਹਾਂਜੀ ਸਰ, ਕਿਹੜੀ ਜਗ੍ਹਾ ਇਹ ਤੇ ਹੋਇਆ ਕੀ ਵਾਕਿਆ?
ਤੇ ਰੋਡ ਤੋਂ ਨਾਨਕਸਰ ਦੇ ਨੇੜੇ ਸਾਨੂੰ ਇਤਲਾਹ ਮਿਲੀ ਸੀ ਵੀ ਇੱਥੇ ਇੱਕ ਗੱਡੀ ਨੂੰ ਅੱਗ ਲੱਗੀ ਹੋਈ ਹੈ ਤੇ ਅਸੀਂ ਮੌਕੇ ਤੇ ਪਹੁੰਚੇ। ਫਾਇਰ ਬ੍ਰਿਗੇਡ ਨੂੰ ਵੀ ਇੰਟੀਮੇਸ਼ਨ ਦਿੱਤੀ ਸੀ, ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਪਹੁੰਚ ਗਈ ਹੈ। ਇੱਥੇ ਆ ਕੇ ਪਤਾ ਲੱਗਾ ਵੀ ਇਹਨਾਂ ਦਾ ਕੋਈ ਆਪਸ ਵਿੱਚ ਝਗੜਾ ਹੋਇਆ ਦੋ ਧਿਰਾਂ ਦਾ। ਦੋ ਗੱਡੀਆਂ ਸੀ ਤੇ ਉਹ ਗੱਡੀ ਨੂੰ ਅੱਗ ਲੱਗ ਗਈ। ਜਿਹੜਾ ਜ਼ਖਮੀ ਬੰਦਾ ਸੀ, ਉਹਨੂੰ ਹਸਪਤਾਲ ਭੇਜ ਦਿੱਤਾ। ਬਾਕੀ ਹੁਣ ਉਹਦੇ ਤੋਂ ਪੁੱਛ ਕੇ ਅਗਲੀ ਕੀਤੀ ਪੁਲਿਸ ਨੇ।
ਗੱਡੀ ਨੂੰ ਅੱਗ ਲੱਗੀ, ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਗੱਡੀ ਨੂੰ ਅੱਗ ਲੱਗੀ, ਗੱਡੀ ਦੇ ਫਾਇਰ ਬ੍ਰਿਗੇਡ ਮੌਕੇ ਤੇ ਆ ਗਈ ਸੀ, ਉਹ ਅੱਗ ਤੇ ਕਾਬੂ ਪਾ ਲਿਆ।
ਸਰ, ਇੱਕ ਗੱਡੀ ਦੀ ਢੋਲ ਭੰਨ ਵੀ ਹੋਈ ਹੈ, ਉਹ ਕਿਹੜੀ ਗੱਡੀ ਸੀਗੀ, ਉਸ ਦੇ ਵਿੱਚ ਕਿੰਨੇ ਜਣੇ ਸੀਗੇ, ਪਤਾ ਲੱਗਿਆ ਕੋਈ?
ਉਹਦਾ ਅਜੇ ਫਿਲਹਾਲ ਕੋਈ ਪਤਾ ਨਹੀਂ ਹੈ। ਜਿਹੜਾ ਬੰਦਾ ਜ਼ਖਮੀ ਹੈ, ਉਹਦੇ ਜਾ ਕੇ ਬਿਆਨ ਲਵਾਂਗੇ, ਫਿਰ ਉਹ ਬਿਆਨ ਤੋਂ ਬਾਅਦ ਜੋ ਵੀ ਉਹ ਬਿਆਨ ਦਊਗਾ, ਜੋ ਫਿਰ ਕਾਰਵਾਈ ਕੀਤੀ ਜਾਊਗੀ।
ਕੀ ਸਰ, ਇਹ ਦੋਨੋਂ ਗੱਡੀਆਂ 'ਚ ਅਲੱਗ-ਅਲੱਗ ਧਿਰਾਂ ਸੀਗੀਆਂ?
ਅਲੱਗ ਅਲੱਗ ਸੀ।
ਹੁਣ ਕਿੰਨੇ ਕੁ ਬੰਦੇ ਜ਼ਖਮੀ ਹੋਣ ਦੀ ਖਦਸ਼ਾ ਹੈਗਾ ਕੋਈ?
ਫਿਲਹਾਲ ਇੱਕ ਬੰਦਾ ਜ਼ਖਮੀ ਜੀ।
ਬਾਕੀ ਭੱਜ ਗਏ ਨੇ ਸਰ?
ਬਾਕੀ ਅਜੇ ਕੋਈ ਪਤਾ ਨਹੀਂ ਸਾਨੂੰ। ਬਾਕੀ ਉਹ ਜਿੰਨਾ ਚਿਰ ਉਹ ਬੰਦੇ ਦੀ ਸਟੇਟਮੈਂਟ ਨਹੀਂ, ਓਨਾ ਚਿਰ ਸਟੇਟਮੈਂਟ ਤੋਂ ਬਾਅਦ ਹੀ ਅਗਲੀ ਕਾਰਵਾਈ ਦੇਖਾਂਗੇ ਕੀ ਸਟੇਟਮੈਂਟ ਦਿੰਦਾ, ਜੋ ਬਣਦੀ ਕਾਰਵਾਈ ਕਰਾਂਗੇ।